ਤੁਹਾਡਾ ਤੁਸੀਂ ਕਿਉਂ ਕਲੇਸ਼ ਕਰਾਉਣੇ ਆ? ਤੁਹਾਡਾ ਸਾਰਾ ਯਾਰ ਪੱਡਾ ਪੱਟਿਆ ਪਿਆਗਾ।
ਆ ਬੰਦਾ ਵੀਡੀਓ
ਛੋਟੀਆਂ ਸਵਾਰੀਆਂ ਨਾ, ਤੁਹਾਡਾ ਰੋਜ਼ ਦਾ ਕੰਮ ਵੀ। ਤੁਸੀਂ ਚੜੇ ਹੋ ਕੱਲ? ਤੁਸੀਂ ਕੱਲ ਚੜੇ ਹੋ ਇੱਥੋਂ?
ਤੁਹਾਡਾ ਚੜਨ ਵਾਲਾ ਹੁੰਦਾ ਕੋਈ
ਤੁਹਾਡਾ ਮਤਲਬ ਨਹੀਂ ਯਾਰ, ਬੰਦ ਖੜੀਆਂ ਰਹਿੰਦੇ, ਕੋਈ ਚੱਕਰ ਨਹੀਂਗਾ।
ਆਹ ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ, ਕੋਈ ਨੰਬਰ ਹੈਗਾ ਤੁਹਾਡਾ? ਆਹ ਨੰਬਰ ਤੁਸੀਂ ਕੱਟ ਕੇ ਲਾਏ ਆ। ਆਹ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਡਏ ਆ, ਕਣਕ ਦੇ ਦੇਣੇ ਆ। ਕਿ ਇਹਨੂੰ ਆਂਦੇ ਸੌ ਦੋ, ਜੇ ਕੋਈ ਸੌ ਦਿੰਦਾ ਨਾ ਮੋਟਾ ਨੋਟ ਦਵਾਵੇ, ਪੰਜ ਪੰਜ ਸੌ ਦਾ ਨੋਟ। ਲਟੇਰਾ ਪਾਰਟੀ ਆ, ਪੈਸੇ ਵੇਲੋ ਤੁਹਾਡੇ ਕੋਲ ਮੌਜੂਦ।
ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਔਰ ਇੱਕ ਉਹੀ ਬੰਦਾ ਅੱਜ ਖੜਾ ਲੱਗਦਾ ਮੈਂ, ਇਹੀ ਬੰਦਾ ਕੱਲ ਵਾਲਾ ਉਹੀ ਬਣਾਊਗਾ।
ਉਹ ਉਹਦੀ ਵੀਡੀਓ ਬਣਾਊਗਾ ਇਹ। ਵਾਹ, ਓਏ ਸਵਾਰੀ ਕੋਈ ਨਹੀਂ, ਉਹ ਜਾਣ ਕੇ ਖਿਲਾ ਰਹੇ ਨੇ।
ਆ ਰੇ
ਪਰ ਪੁੱਛ ਕੇ ਅੱਡਾ ਹੈ ਕੋਈ ਸਵਾਰੀ ਹੈ ਕਿਤੇ? ਪੁੱਛ ਮੜਾ।
ਇੱਥੇ ਬਾਈ ਸਵਾਰੀ ਹੈਗੀ ਕੋਈ? ਹਾਂ, ਫੇਰ ਨਹੀਂ ਆ ਦਿੱਤਾ ਨਹੀਂ, ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਤੁਹਾਡਾ? ਬੰਦ ਕਰ ਗੱਡੀ ਨੂੰ, ਬੰਦ ਕਰ ਲੈ ਇੱਥੇ ਯਾਰ, ਬੰਦ ਕਰ ਦੇ। ਤੁਹਾਡਾ ਤੁਸੀਂ ਕਿਉਂ ਕਲੇਸ਼ ਕਰਾਉਣੇ ਆ? ਤੁਹਾਡਾ ਸਾਰਾ ਯਾਰ ਪੱਡਾ ਪੱਟਿਆ ਪਿਆਗਾ।
ਆ ਬੰਦਾ ਵੀਡੀਓ
ਛੋਟੀਆਂ ਸਵਾਰੀਆਂ ਨਾ, ਤੁਹਾਡਾ ਰੋਜ਼ ਦਾ ਕੰਮ ਵੀ। ਤੁਸੀਂ ਚੜੇ ਹੋ ਕੱਲ?
ਸੁਣੇ,
ਤੁਸੀਂ ਕੱਲ ਚੜੇ ਹੋ ਇੱਥੋਂ?
ਤੁਹਾਡਾ ਚੜਨ ਵਾਲਾ ਹੁੰਦਾ ਕੋਈ?
ਤੁਹਾਡਾ ਮਤਲਬ ਨਹੀਂ ਯਾਰ, ਬੰਦ ਖੜੀਆਂ ਰਹਿੰਦੇ, ਕੋਈ ਚੱਕਰ ਨਹੀਂਗਾ। ਹਾਂ, ਤੁਹਾਡਾ ਕੋਈ ਚੜ੍ਹਨ ਹੈਗਾ ਇੱਥੇ?
ਚੜਨ ਵਾਲਾ ਹੁੰਦਾ ਤੁਹਾਡਾ ਕੋਈ ਇੱਥੇ?
ਤੁਹਾਡਾ ਕੋਈ ਚੜ੍ਹਨ ਹੈਗਾ ਇੱਥੇ?
ਮੇਰੀ ਗੱਲ ਸੁਣੀ, ਸਾਡਾ ਤਾਂ ਫੋਨ
ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਆ? ਤੂੰ ਤਾਂ ਫੋਨ ਕਰਦਾ ਚੱਲ।
ਆ, ਸੜਕ ਸੜਕ ਨੂੰ ਕਰ ਦੇਗਾ ਫੋਨ।
ਸੜਕ ਦੇ ਟੋਏ ਭਰ ਲਓ ਤੁਸੀਂ ਮਾੜੇ ਮੋਟੇ ਆਪ ਹੀ। ਨਹੀਂ ਨਹੀਂ, ਤੁਸੀਂ ਟੋਏ ਭਰ ਲਓ ਨਾ ਫਿਰ ਪਿੰਡ ਵਾਲੇ ਯਾਰ। ਤੁਸੀਂ ਟੋਏ ਭਰ ਲਓ ਨਾ ਪਿੰਡ ਵਾਲੇ ਵੀਰ ਬਣ ਕੇ।
ਸੜਕ ਬਣਵਾ
ਅੱਜ ਛੋਟੀਆਂ ਮਿੰਨਤਾਂ ਕਰਦੇ, ਟੋਏ ਭਰ ਲਓ ਪਿੰਡ ਵਾਲੇ ਯਾਰ, ਟੋਏ ਪਿੰਡ ਵਾਲੇ ਭਰ ਲਓ ਯਾਰ।
ਨਹੀਂ, ਸੜਕ ਬਣਵਾ
ਨਹੀਂ, ਅਸੀਂ ਤੁਹਾਨੂੰ ਕਹਿੰਦੇ ਪਿੰਡ ਵਾਲੇ ਟੋਏ ਭਰ ਲਓ ਯਾਰ। ਯਾਰ ਜਾਮਾ ਅਸੀਂ ਸਾਰੇ ਅੱਡੇ ਕਰਦੇ ਨਾ, ਸਾਰੀ ਸਵਾਰੀ ਥੋੜੀ ਚੱਕ ਕੇ ਲਿਆਉਂਦੇ ਅਸੀਂ। ਤੁਸੀਂ ਯਾਰ ਨਹੀਂ ਚੱਕਦੇ ਯਾਰ ਅਸੀਂ। ਕਿਹੜੀਆਂ ਦੇ? ਫਿਰ ਤੁਸੀਂ ਟੋਏ ਵੀ ਦੇਖ ਲਓ, ਸਾਡਾ ਸਾਰਾ ਰੋਡ ਖਰਾਬ ਹੋ ਰਿਹਾ ਯਾਰ।
ਸੜਕ ਤਾਂ ਤੁਸੀਂ ਬਣਵਾ ਨਹੀਂ ਸਕਦੇ। ਐਮਐਲਏ ਨੂੰ ਫੋਨ ਕਰ ਦੇਗਾ ਵੀ ਸੜਕ ਬਣਾ ਦੇ,
ਸੜਕ ਅਸੀਂ ਕਿੱਥੋਂ ਬਣਾ ਦੀ? ਪੱਲੇ ਬਣਾ ਦਈਏ ਅਸੀਂ?
ਹੋਰ ਕੌਣ ਬਣਾਊਗਾ?
ਯੋਜਨਾ ਜੀ ਆਉਂਦੀ ਸੜਕ ਇਹ।
ਫੇਰ ਹੀ ਅੱਡੇ ਰੋਕਾਂਗੇ।
ਮੈਂ ਬੱਸ ਨੂੰ ਹੱਥ ਦਿੱਤਾ, ਫੇਰ ਤੁਸੀਂ ਕਹਿ ਸਕਦੇ ਹੋ ਮੈਨੂੰ।
ਤੂੰ ਸਾਡੇ ਨਾਲ ਚੱਲ ਕੇ ਦੇਖ ਗੱਡੀ ਟਾਈਮ ਤੇ ਕਿਵੇਂ ਲੱਗਦੀ ਹੈ।
ਕਹਿੰਦੇ ਉਹ ਅੱਡੇ ਤੇ ਆ ਜਾਓ, ਕਹਿੰਦੇ ਉੱਥੇ
ਕੱਲ ਉੱਥੇ ਉਹਨਾਂ ਨੇ ਟਰੈਲੀ ਬੈਗ ਲਾਈ, ਠੀਕ ਹੈ? ਜੇ ਕੋਈ ਐਕਸੀਡੈਂਟ ਹੋਇਆ ਤਾਂ ਫੇਰ ਫਿਰ ਰੋਕੀ ਰਕਬਾਈ ਤੁਸੀਂ ਫੇਰ ਹੀ ਹੈ ਯਾਰ।
ਅਸੀਂ ਤਾਂ ਰੋਕੀ ਨਹੀਂ ਬੱਸ। ਅਸੀਂ ਟਰਾਲੀ ਬੈਕ ਲਾਈ।
ਬਾਬੇ ਸਾਰਾ ਰੋਡ ਪੱਟਿਆ ਨਾ, ਤੈਨੂੰ ਪਤਾ ਨਾ ਪੱਟਿਆ ਨਾ। ਅਸੀਂ ਇੱਕ ਮਿੰਟ, ਅਸੀਂ ਛੋਟੇ ਪਿੰਡ ਸਵਾਰੀ ਚੱਕ ਲਿਆਂਦੇ ਨਹੀਂਗੇ ਜਾਂ ਫਿਰ ਜਾਂ ਤੁਸੀਂ ਵੀ ਯਾਰ ਲੈ ਕੇ ਨਹੀਂ ਲੈ ਕੇ ਨਹੀਂ ਦੱਸ ਯਾਰ। ਕਿਉਂ ਜੀ, ਲਿਆਂਦੇ ਕਿ ਨਹੀਂ ਲਿਆਂਦੇਗੇ? ਜਾਂ ਤੁਹਾਡਾ ਸਾਰਾ ਪਿੰਡ ਕਰੇ ਬੱਸ ਰੋਕਦੇ ਨਹੀਂ ਇਹ। ਫੇਰ ਅਸੀਂ ਸਾਡੀ ਗੱਡੀ 'ਚ ਲੈਣ ਲੱਗੀ ਹੁੰਦੀ, ਅਸੀਂ ਫੇਰ ਵੀ ਲੈ ਕੇ ਜਾਂਦੇ ਹੈਗੇ ਲੈਣ ਲੱਗੀ ਹੋਈ ਗੱਡੀ ਦੇ ਵਿੱਚ। ਤੇ ਫਿਰ ਗਲਤ ਗੱਲ ਕਰਨੀ ਤਾਂ ਮਾੜੀ ਗੱਲ ਹੈ ਨਾ। ਫੇਰ ਬਿਨਾਂ ਮਤਲਬ ਫੋਨ ਕਰਨਾ, ਫਿਰ ਉਹੀ ਗੱਲ ਕਰਦੇ ਆ ਨਾ।
ਕਿੱਥੇ ਖੜਦਾ ਦੱਸ ਮੈਨੂੰ।
ਪਿੰਗਲੇ ਆਸ਼ਰਮ ਬਾਬੇ
ਕੋਈ ਪਿੰਗਲਾ ਆਸ਼ਰਮ ਨਹੀਂ, ਮੈਂ ਵੇਖ ਲਿਆ। ਆ ਆ ਵੇਖੋ ਤੁਹਾਡਾ ਪਿੰਗਲਾ ਆਸ਼ਰਮ ਆ ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ। ਕੋਈ ਨੰਬਰ ਹੈਗਾ ਤੁਹਾਡਾ? ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਉਹ ਤਿੰਨ ਸੌ ਰੁਪਏ ਦਿਹਾੜੀ ਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਜਥੇਦਾਰ ਚੰਨਾ ਸਿੰਘ ਬੋਲ ਰਿਹਾ ਮੈਂ।
ਆਓ ਇਧਰ ਆਓ।
ਇਹ ਬਿਰਧ ਆਸ਼ਰਮ ਦਾ ਲੈ ਕੇ ਨਾਂ ਪਹਿਲੋਂ ਪਟਿਆਲੇ ਦਾ ਲਿਆ, ਫਿਰ ਇਹਨਾਂ ਅੰਮ੍ਰਿਤਸਰ ਲਿਆ, ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਰੂ ਕਹਿੰਦਾ ਵਾਂਦਾ ਮੈਂ ਤਿੰਨ ਸੌ ਰੁਪਇਆ ਦਿਹਾੜੀ ਲੈਣਾ ਵਾ। ਇਹ ਵੀ ਦਿਹਾੜੀਦਾਰ ਆ। ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ, ਆਹ ਵੇਖੋ, ਆਹ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਡਏ ਆ, ਕਣਕ ਦੇ ਦੇਣੇ ਆ। ਕਿਸੇ ਨੂੰ ਆਂਦੇ ਸੌ ਦੋ, ਜੇ ਕੋਈ ਸੌ ਦਿੰਦਾ ਨਾ ਮੋਟਾ ਨੋਟ ਦਵਾਵੇ ਪੰਜ ਪੰਜ ਸੌ ਦਾ ਨੋਟ। ਲਟੇਰਾ ਪਾਰਟੀ ਆ, ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ, ਦੱਸੋ ਲਟੇਰੇ ਲੋਕੇ ਕੌਣ ਜੇ ਦੱਸ ਦੋ।
ਸੱਚਾਈ ਦਾ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਜੇ ਤਾਂ ਲਟੇਰੇ ਦੱਸੋਗੇ ਤੇ ਫਿਰ ਇੱਥੇ ਛੁਟਕਾਰਾ ਆ ਜਾਊਗਾ, ਤੇ ਜੇ ਤੁਸੀਂ ਇਹ ਐਂਡ ਦੇ ਆਉਂ ਤੇ ਮੈਂ ਕਸੂ ਨਾਲ ਪਰਚਾ ਕਰਾਉਣਾ, ਤੁਹਾਡੀ
ਕੀ ਦੱਸਾਂ, ਡਰਦਾ ਨਾ ਹੋਰ। ਆ ਫਿਰ
ਚਲੋ ਬਾਬਾ ਜੀ, ਗਲਤੀ ਮੰਨਦੇ ਵੀ ਚਾਹੀਦਾ ਤੁਹਾਨੂੰ।
ਗੱਡੀ ਪਾਉਣ ਕਰਾਉਣੀ ਜੋ।
ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰਦੇ ਹਾਂ ਗਲਤੀ ਗਲਤੀ ਮੰਨੇ
ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਇਹ ਗ- ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ ਲੈਂਦੇ ਜੋ?
ਪਾਉ ਆਓ ਐਨੋ ਹੀ ਐਨੋ ਹੀ
ਬਾਬਾ ਜੀ, ਗਲਤੀ ਮੰਨੇ ਵੀ।
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਕਿੱਦੇ ਕਿੱਦੇ ਖਿਲਾਵਾ, ਕਿੱਦੇ ਕਿੱਦੇ ਵਾਹੀਂ ਸਭ ਮੂੰਹ ਗੱਲ ਆ।
ਉਹ ਇਹ ਗੁਰੂ ਦੇ ਨਾਂ ਤੇ ਕਰਦੇ ਸਿੱਧਾ ਕਹੋ ਵੀ ਹਾਂ ਇਹ ਕਰਨੀ।
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ।
ਵੰਡੀ ਤੇ ਸੋਲਾ ਸਿੰਘ
ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਹੀ ਬੰਦੇ ਹੋਰ ਹੀ। ਗੱਡੀ ਇਹੋ ਹੀ ਆਉਂਦੀ ਆ, ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ
ਤੇ ਤੈਨੂੰ ਮੈਂ ਉਦੋਂ ਜੇਠੂ ਵਾਲੀ ਵੀ ਘੇਰਿਆ ਸੀ, ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ
ਨਾਲ ਸਰਪੰਚ ਨਾਲ ਲਓ, ਨਾਲ ਸਰਪੰਚ ਦਾ ਨਾਮ ਲਓ ਇੱਕ ਤੇ
ਹੈਂ।
ਹੋਰ ਹੀ ਜੇਠੂ ਵਾਲ ਘੇਰਿਆ ਨਾ ਤੈਨੂੰ ਮੈਂ।
ਸਰਪੰਚ ਸਾਹਿਬ ਨਾਲ ਗੱਡੀ ਘੇਰੀ ਨਾਲ
ਇਹ ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ
ਅੱਛਾ ਸਰਪੰਚ ਸਾਹਿਬ,
ਚਲੋ ਇਹ ਅਸੀਂ ਅਸੀਂ ਜਿਹੜਾ ਹੈਗੇ ਹਾਂ ਸਾਰੇ ਹੁਣ।
ਮੇਰੇ ਨਗਰ ਚ।
ਉਹ ਚਲੋ ਜਿਹੜੇ ਮਰਜ਼ੀ ਹੋਣ ਨਾ ਹੋਣ, ਤੁਸੀਂ ਤਾਂ ਜਿਹੜੇ ਹੁਣ ਨਾ ਹੋਣ।
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ, ਇੱਥੇ ਆ, ਇੱਧਰ ਕਿਆ ਆਨੂੰ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਮਣ ਡਏ ਆ। ਇਹ ਮਾਫੀ ਮੰਗਦੇ ਨੇ?
ਚਲੋ ਮਾਫੀ ਮੰਗਦੇ ਬਾਬਾ ਜੀ, ਕਹਿੰਦੇ ਤੁਹਾਡੇ ਕੋਲ
ਕਿਹਦੇ ਕੋ ਮੰਗਦੇ ਹੋ ਮਾਫੀ?
ਤਾਂ ਗੁਰੂ ਘਰੋਂ, ਗੁਰੂ ਘਰੋਂ ਮੰਗੋ,
ਮੇਰੇ ਕੋ ਨਹੀਂ ਮੰਗਣੀ। ਆ ਇੱਕੋ ਮੰਗੋ ਸਰਪੰਚ ਕੋ।
ਸਾਰੀ ਸੰਗਤ
ਗੁਰੂ ਗੁਰੂ ਘਰੋਂ
ਆ ਉਹਨੇ
ਤੋਂ ਮੰਗ ਲੈਂਦੇ।
ਮੰਗੋ।
ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਹਾਂ, ਗੁਰੂ ਘਰੋਂ ਉੱਤੋਂ ਮੰਗੋ, ਜਿਹੜੇ ਮਹਾਰਾਜ ਦੇ
ਇਹ ਕਰੋਗੇ ਗਾਂ ਕੰਮ
ਨਹੀਂ ਕਰਦੇ ਬਾਬਾ ਜੀ,
ਘਰੋਂ ਜਿੱਥੋਂ ਤੇ ਠੱਗੀਆਂ
ਕਰੋਗੇ?
ਨਹੀਂ ਤੁਹਾਡੇ ਬਾਬਾ ਜੀ ਬੇਨਤੀ ਆਉਂਦੇ ਵੀ ਕਹੇ ਮੰਨਦਾ ਅਸੀਂ ਗਲਤੀ ਮੰਨ ਰਹੇ ਤੁਹਾਨੂੰ।
ਮਾਰਦੇ ਜਿਹਦੇ ਨਾਂ ਨੂੰ। ਨਹੀਂ, ਗਲਤੀ ਗੁਰੂ ਘਰੋਂ ਮੰਗੋ, ਉੱਥੇ ਜਗ੍ਹਾ ਨੂੰ ਮੂੰਹ ਕਰਕੇ ਆਓ।
ਅੰਦਰ ਨੂੰ ਮੂੰਹ ਕਰਕੇ ਕਰ ਦੇਣਾ।
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ, ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਉਧਰ ਮੰਗੋ।
ਇਹ ਲਟੇਰਾ ਪਾਲੀ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ।
ਇਹ ਗੁਰੂ ਘਰ ਗੁਰੂ ਘਰ ਵੀ ਕਰ ਲੈਣੇ, ਤੁਹਾਡੇ ਵੀ ਕਰ ਲੈਣੇ ਬਾਬਾ ਜੀ।
ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ, ਜੇ ਕੋਈ ਸੌ ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ।
ਤੇ ਗਲਤੀ ਮੰਨੇ ਵੀ ਤੁਹਾਡੇ
ਹਾਂ
ਮੋਟਾ ਨੋਟ ਮੰਗਦੇ ਆ। ਸਾਡੇ ਕੋਲ ਮੌਜੂਦਾ। ਇੱਧਰ ਆ ਵੀਰ। ਆ ਇਹਨੇ ਵੀਰ ਨੇ ਸੌ ਰੁਪਿਆ ਦਿੱਤੀ ਸੇਵਾ, ਇਹ ਆਂਦਾ ਮੋਟਾ ਨੋਟ ਦਿਓ।
ਪਚੱਤਰ ਸਿੰਘ ਨੇ ਦਿੱਤੇ ਆ।
ਆਪ ਜਰਾ ਆ ਬਿਮਾਰ ਉੱਠਿਆ ਏ,
ਚਲੋ ਸਾਹਿਬ ਬਹਾਦਰ ਗਲਤੀ ਮੰਨੇ ਵੀ ਸਾਹਿਬ ਬਹਾਦਰ ਹੋਰ ਦੱਸੋ।
ਹਾਂ, ਮਹਾਂ ਤੇਰੇ
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਕਰਨਾ ਬਾਬਾ ਜੀ, ਦੋ ਚਾਰ ਹੋਰ ਗੁੱਸੇ ਕਰਨਾ ਮਾਰੇ
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ, ਗੁਰਦਾਰੇ ਮੰਗੋ ਮਾਫੀ।
ਗਲਤੀ।
ਸਿਆਣੇ ਬਣੇ ਹੈਗੇ ਧੌਲੀ ਦਾੜੀ, ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਪਹਿਲੋਂ ਐਸਾ ਕਰਕੇ ਕਰਾਈਆਂ ਨੇ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਚਲੋ ਗਲਤੀ ਮੰਨੇ,
ਗੁਰੂ
ਗੱਡੀ ਚੋਰੀ ਲਈ ਫਿਰਦੇ ਯਾਰ।
ਚਲੋ ਬੱਚੇ ਮਾਫ ਕਰੋ
ਗੱਡੀ ਚੋਰੀ ਦੀ ਆ, ਗੱਡੀ ਚੋਰੀ ਦੀ ਆ।
ਦੋ ਨੰਬਰ ਦੀ ਗੱਡੀ ਆ। ਮੈਂ ਕਿਹਾ ਇਹ ਜਿਹੜਾ ਪਟਿਆਲੇ ਦਾ ਨਾਂ ਲੈਂਦੇ ਸੀ, ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਗ- ਗੱਡੀ ਦੇ ਨਾਲ ਤੇ ਪਰਚਾ ਹੋਣਾ ਤੁਹਾਡੇ ਜੀ।
ਆਹ ਵੇ ਆਹ ਵੇਖੋ, ਆਹ ਆਹ ਨੰਬਰ ਜੋ ਟੇਪ ਨਾਲ ਆਏ ਕੱਟ ਕੇ।
ਤੇ ਬੱਚੇ ਸਮਝ ਕੇ ਜਿਹੜਾ ਜੀ ਗਲਤੀ ਮੰਨੇ ਵੀ ਤੁਹਾਡੇ ਮਾਫ ਕਰ ਦੋ।
ਮੈਂ ਉਹ ਗੁਰੂ ਪਿਆਰੀ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇਹਨਾਂ ਲਟੇਰਿਆਂ ਕੋ ਬਚੋ,
ਉਧਰ ਗੁਰੂ ਘਰੋਂ ਮੰਗੋ।
ਹਾਂ, ਚਲੋ ਸੰਗਤ
ਲਟੇਰਿਆਂ ਕੋ ਬਚੋ। ਉਹ ਬੀਬੀਆਂ ਕੱਲੀਆਂ ਘਰ ਆ, ਬੀਬੀਆਂ ਪਾਈ ਜਾਂਦੀਆਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਭੋਲੀਆਂ
ਪਿੰਡ ਆਈ ਗਰਾਈ ਨਾ ਦੋਗੇ ਨਾ।
ਹਾਂ, ਕੋਈ ਗਰਾਈ ਜਾਂਦਾ ਵਾਲਿਆਂ ਨੂੰ।
ਵਿਚਾਰੀਆਂ ਦੇਈ ਜਾਂਦੀਆਂ, ਇਹ ਦੁਕਾਨਾਂ ਨੂੰ ਜਾ ਕੇ ਤੜਕੇ ਲਾਉਂਦੇ ਆ।
ਬਿਲਕੁਲ ਜੀ ਬਿਲਕੁਲ।
ਤੇ ਗਲਤੀ ਮੰਨੇ ਵੀ ਕਿਸੇ ਦਾ।
ਜਾਓ, ਟਾਈਮ ਨਾਲ ਨਿਕਲ ਜਾਓ, ਨਹੀਂ ਤੇ ਥਾਣੇ ਪਰਾਗ ਤੁਹਾਨੂੰ
ਜਾ ਚੱਲ ਜਾਓ, ਮੈਂ ਨਹੀਂ ਤੁਹਾਨੂੰ ਮਿਲਣੀ ਹੁਣ।
ਬਾਰੇ ਪਾਈ।
ਜਾਓ ਜਾਓ ਜੀ।
ਇੰਨਾ ਬੜਾ ਤੁਹਾਡਾ।
ਜੇ ਹੁਣ ਕਿਤੇ ਵੇਚ ਲਿਆ ਨਾ।
ਵਾਹਿ ਖਾਲਸਾ ਵਾਹਿ ਫਤਿਹ।